ਆ ਜੇਸੀਬੀ ਵੇਖੋ ਕਿਵੇਂ ਸੁਪਨਿਆਂ ਨੂੰ ਢਾਈ ਜਾ ਰਹੀ ਆ। ਦੱਸ ਦਈਏ ਕਿ ਲੋਕਾਂ ਨੇ ਬਹੁਤ ਸਾਰੇ ਸੁਪਨੇ ਵੇਖੇ ਸੀਗੇ, ਉਹਨਾਂ ਸੁਪਨਿਆਂ ਨੂੰ ਬਿਲਕੁਲ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ। ਜੇਸੀਬੀ ਜਿਵੇਂ ਘੁੰਮ ਰਹੀ ਹੈ ਔਰ ਬਹੁਤ ਸਾਰੇ ਲੋਕ ਵੀ ਇਕੱਠੇ ਹੋਏ। ਔਰ ਦੱਸ ਦਈਏ ਕਿ ਪੰਜਾਬ ਦਾ ਕੋਈ ਵੀ ਵਿਰਲਾ ਸ਼ਹਿਰ ਹੋਊਗਾ ਜਿੱਥੇ ਇਹ ਜੇਸੀਬੀ ਨਹੀਂ ਚੱਲ ਰਹੀ। ਲਗਾਤਾਰ ਜੇਸੀਬੀ ਨੂੰ ਪੀਲਾ ਪੰਜੇ ਦਾ ਨਾਮ ਦਿੱਤਾ ਜਾ ਰਿਹਾ ਕਿ ਪੀਲਾ ਪੰਜਾ ਕਿਤੇ ਨਸ਼ਾ ਸੌਦਾਗਰਾਂ ਦੇ ਉੱਤੇ ਚੱਲ ਰਿਹਾ, ਨਸ਼ੇ ਵਾਲੇ ਜੋ ਸੌਦਾਗਰ ਨੇ ਉਹਨਾਂ ਦੇ ਘਰਾਂ ਦੇ ਉੱਤੇ ਚੱਲ ਰਿਹਾ, ਉਹਨਾਂ ਦੀਆਂ ਬਿਲਡਿੰਗਾਂ ਤੇ ਚੱਲ ਰਿਹਾ ਇਹ ਪੀਲਾ ਪੰਜਾ। ਔਰ ਕਿਤੇ ਦੱਸ ਦਈਏ ਕਿ ਇਹ ਕਲੋਨਾਈਜ਼ਰਾਂ ਦੀਆਂ ਸੁਪਨਿਆਂ ਦੀਆਂ ਜੋ ਇਹਨਾਂ ਨੇ ਮੰਜ਼ਲਾਂ ਬਣਾਈਆਂ, ਜਿਸ ਜੋ ਸੁਪਨੇ ਸਜੇ ਸੀ, ਉਹ ਸੁਪਨਿਆਂ ਦੇ ਘਰ ਬਣਾਉਣ ਵਾਲੀ ਜਗ੍ਹਾ ਜੋ ਖਰੀਦੀ ਸੀ, ਉਹ ਜਗ੍ਹਾ ਵੀ ਢਾਈ ਜਾ ਰਹੀ ਆ। ਦੇਖੋ ਤੁਸੀਂ, ਇਹ ਕਲੋਨਾਈਜ਼ਰਾਂ ਦੇ ਸੁਪਨੇ ਸੀਗੇ ਕਿ ਅਸੀਂ ਬਹੁਤ ਸਾਰਾ ਪੈਸਾ ਕਮਾਉਣਾ ਹੈ ਔਰ ਬਹੁਤ ਸਾਰੇ ਲੋਕਾਂ ਦਾ ਆਸ਼ਿਆਨਾ ਬਣਾਉਣ ਵਾਸਤੇ ਉਹਨਾਂ ਨੂੰ ਜਗ੍ਹਾ ਦੇਣੀ ਹੈ। ਜੇ ਦੱਸ ਦਈਏ ਕਿ ਇਹ ਤਸਵੀਰਾਂ ਕਿੱਥੋਂ ਦੀਆਂ ਨੇ, ਤਾਂ ਫਿਲਹਾਲ ਪੰਜਾਬ ਦੇ ਤੁਸੀਂ ਕਿਸੇ ਸ਼ਹਿਰ ਵਿੱਚ ਵੀ ਚਲੇ ਜਾਓ, ਹਰ ਸ਼ਹਿਰ ਤੋਂ ਤੁਹਾਨੂੰ ਇਹ ਤਸਵੀਰਾਂ ਮਿਲ ਜਾਣਗੀਆਂ ਜਿੱਥੇ ਇਹ ਸੁਪਨਿਆਂ ਦੇ ਘਰਾਂ ਵਾਲੀ ਜਗ੍ਹਾ ਹੈ, ਉਹ ਢਾਈ ਜਾ ਰਹੀ ਹੈ, ਮਿੱਟੀ ਵਿੱਚ ਮਿਲਾਏ ਜਾ ਰਹੇ ਆ ਲੋਕਾਂ ਦੇ ਸੁਪਨੇ। ਹੁਣ ਇੱਕ ਗੱਲਬਾਤ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ, ਜੇ ਕਿਸੇ ਕੋਲ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਜੇ ਇਹ ਕਲੋਨੀ ਕੱਚੀ ਹੈ, ਜੇ ਇਹ ਕਲੋਨੀ ਅਨਅਧਿਕਾਰਤ ਹੈ, ਜੇ ਇਹ ਕਲੋਨੀ ਅਨਆਥਰਾਈਜ਼ਡ ਹੈ, ਤਾਂ ਫਿਰ ਇਸ ਦੇ ਵਿੱਚ ਮਰਲੇ ਦਾ ਰੇਟ ਕੀ ਚੱਲ ਰਿਹਾ? ਲੱਖ, ਡੇਢ ਲੱਖ, ਦੋ ਲੱਖ, ਤਿੰਨ ਲੱਖ ਹੋਵੇਗਾ। ਜੇ ਇਸ ਨੂੰ ਅਪਰੂਵਲ ਮਿਲ ਜਾਂਦੀ ਹੈ, ਜੇ ਪਾਸ ਹੋ ਜਾਂਦੀ ਹੈ, ਤਾਂ ਫਿਰ ਇਸ ਨੂੰ ਮਰਲੇ ਦਾ ਰੇਟ ਕੀ ਹੋਣਾ? ਲਗਭਗ ਪੰਜ ਲੱਖ ਰੁਪਇਆ, ਛੇ ਲੱਖ ਰੁਪਇਆ। ਹੁਣ ਤੁਸੀਂ ਦੱਸੋ ਕਿ ਆਮ ਜਨਤਾ, ਆਮ ਬੰਦਾ, ਛੋਟੇ-ਮੋਟੇ ਕਾਰੋਬਾਰੀ, ਤਾਂ ਬਿਲਕੁਲ ਇੱਕ ਨਿੱਜੀ ਜੋ ਵੀ ਆਪਣੇ ਪਰਿਵਾਰ ਦੇ ਵਿੱਚ ਨਾਰਮਲ ਦੇਸ਼ਾਂ 'ਚੋਂ ਰਹਿ ਕੇ ਕਮਾਈ ਕਰਕੇ, ਦਿਹਾੜੀ ਮਜ਼ਦੂਰੀ ਕਰਕੇ ਪੈਸਾ ਲੈ ਕੇ ਆਉਂਦਾ, ਤਾਂ ਉਸ ਨੇ ਜੇ ਇੱਥੇ ਘਰ ਪਾਉਣਾ ਹੋਵੇ ਤਾਂ ਉਸ ਨੂੰ ਲੱਖ, ਡੇਢ ਲੱਖ, ਦੋ ਲੱਖ ਨਾਲ ਮਰਲਾ ਮਿਲ ਜਾਂਦਾ ਸੀ, ਤਾਂ ਉਸ ਦਾ ਘਰ ਬਣਾਉਣ ਵਾਸਤੇ ਇਹ ਜਗ੍ਹਾ ਮਿਲ ਜਾਂਦੀ ਸੀ। ਸੁਪਨੇ ਸਜਾਉਣ ਵਾਲੀ, ਸੁਪਨਿਆਂ ਦਾ ਘਰ ਬਣਾਉਣ ਵਾਲੀ ਜਗ੍ਹਾ ਇੱਥੇ ਮਿਲ ਜਾਂਦੀ ਸੀ। ਜਦੋਂ ਇਹ ਅਪਰੂਵਲ ਮਿਲ ਜਾਣੀ ਆ, ਜਦੋਂ ਇਹ ਪਾਸ ਹੋ ਜਾਣੀ ਆ, ਫਿਰ ਇਹੀ ਜਗ੍ਹਾ ਪੰਜ ਲੱਖ ਨੂੰ ਮਰਲਾ ਚਲੀ ਜਾਣੀ ਆ। ਆਮ ਲੋਕ ਕਿੱਥੇ ਜਾਣਗੇ? ਨਾਰਮਲ ਲੋਕ ਕਿੱਥੇ ਜਾਣਗੇ? ਮੱਧਮ ਲੋਕ ਕਿੱਥੇ ਜਾਣਗੇ? ਮੱਧਮ ਲੋਕ ਜੇ ਜਗ੍ਹਾ ਖਰੀਦਣੀ ਚਾਹਣ, ਆਪਣੇ ਸੁਪਨਿਆਂ ਦੇ ਘਰ ਬਣਾਉਣੇ ਚਾਹਣ, ਤਾਂ ਕਿੱਥੇ ਬਣਾਉਣਗੇ? ਅਨਆਥਰਾਈਜ਼ਡ ਜਗ੍ਹਾ ਦੇ ਵਿੱਚ ਤਾਂ ਉਹਨਾਂ ਨੂੰ ਜਗ੍ਹਾ ਨਹੀਂ ਮਿਲਣ ਲੱਗੀ, ਕਿਉਂਕਿ ਬਿਜਲੀ ਦੇ ਮੀਟਰ ਲਗਾਉਣੇ ਮੁਸ਼ਕਿਲ ਹੋ ਜਾਂਦੇ ਆ, ਪਾਣੀ ਦਾ ਕਨੈਕਸ਼ਨ ਨਹੀਂ ਮਿਲਦਾ ਔਰ ਐਨਓਸੀਆਂ ਨਹੀਂ ਮਿਲਦੀਆਂ। ਹੋਰ ਬਹੁਤ ਸਾਰੀਆਂ ਐਨਓਸੀਆਂ ਹੁੰਦੀਆਂ ਨੇ ਤਾਂ ਨਹੀਂ ਮਿਲ ਰਹੀ। ਹੁਣ ਦੱਸ ਦਈਏ ਕਿ ਜੇ ਇਹ ਕਲੋਨੀ ਪਾਸ ਹੋ ਜਾਂਦੀਆਂ ਨੇ ਤਾਂ ਫਿਰ ਇੱਥੇ ਪਲਾਟ ਨੈਚੁਰਲੀ ਮਹਿੰਗੇ ਹੋ ਗਏ, ਫਿਰ ਇੱਥੇ ਪੰਜ ਲੱਖ ਨੂੰ, ਛੇ ਲੱਖ ਨੂੰ ਮਰਲਾ ਹੋ ਜਾਣਾ, ਤੇ ਮੱਧਮ ਲੋਕ ਕਿੱਥੇ ਮਰਲਾ ਖਰੀਦਣਗੇ? ਅਸੀਂ ਸਰਕਾਰ ਨੂੰ ਇੱਕ ਬੇਨਤੀ ਕਰਦੇ ਆ, ਤੁਸੀਂ ਢਾਹ ਤਾਂ ਰਹੇ ਹੋ ਕਿਉਂਕਿ ਲੋਕਾਂ ਨੇ ਤੁਹਾਡੀਆਂ ਕੰਡੀਸ਼ਨਾਂ ਮੁਤਾਬਕ ਕੰਮ ਨਹੀਂ ਕੀਤਾ, ਲੋਕਾਂ ਨੇ ਪਾਸ ਨਹੀਂ ਕਰਵਾਈਆਂ ਕਲੋਨੀਆਂ। ਜਦੋਂ ਪਸ- ਪਾਸ ਕਰਵਾਉਣੀਆਂ ਤਾਂ ਫਿਰ ਖਰਚੇ ਵੀ ਚੜ੍ਹਦੇ ਆ, ਫਿਰ ਸਾਰਾ ਕੁਝ ਮਹਿੰਗਾ ਹੋ ਜਾਂਦਾ। ਤਾਂ ਮਹਿੰਗੇ ਹੋਣ ਦੇ ਕਰਕੇ ਆਮ ਮੱਧਮ ਲੋਕ ਕਿੱਥੋਂ ਪਲਾਟ ਖਰੀਦਣ?
ਅਸੀਂ ਸਰਕਾਰ ਨੂੰ ਫੇਰ ਬੇਨਤੀ ਕਰ ਦਿੰਨੇ ਆ ਕਿ ਜੇ ਤੁਸੀਂ ਲੋਕਾਂ ਦੇ ਹੱਕ ਦੀ ਗੱਲ ਕਰਦੇ ਹੋ, ਲੋਕਾਂ ਦੇ ਹਿੱਤ ਦੀ ਗੱਲ ਕਰਦੇ ਹੋ, ਤਾਂ ਫਿਰ ਇੱਕ ਕਲੋਨੀਆਂ ਇਹ ਵੀ ਪਾਸ ਕਰੋ ਜਿਸ ਦੇ ਵਿੱਚ ਡੇਢ ਦੋ ਲੱਖ ਨੂੰ ਮਰਲਾ ਵੀ ਮਿਲ ਜਾਵੇ, ਪੁੱਡਾ ਦੇ ਅਧੀਨ ਵੀ ਆਉਂਦੀਆਂ ਹੋਣ ਉਹ ਕਲੋਨੀਆਂ ਔਰ ਨਗਰ ਕੌਂਸਲ ਦੇ ਅਧੀਨ ਵੀ ਆਉਂਦੀਆਂ ਹੋਣ, ਔਰ ਉਸ ਦਾ ਰੇਟ ਜਿਹੜਾ ਉਹ ਡੇਢ ਦੋ ਲੱਖ ਹੋਣਾ ਚਾਹੀਦਾ। ਡੇਢ ਦੋ ਲੱਖ ਨੂੰ ਮਰਲਾ ਹੋਵੇ ਤਾਂ ਹਰ ਕੋਈ ਬੰਦਾ ਖਰੀਦ ਸਕਦਾ। ਹੁਣ ਪ੍ਰਾਈਵੇਟ ਰੇਟ, ਸਰਕਾਰੀ ਰੇਟ, ਅਸੀਂ ਵੀ ਮੰਨਦੇ ਹਾਂ ਕਿ ਸਰਕਾਰ ਦਾ ਮਾਲੀਆ ਜਿਹੜਾ ਉਹ ਬਿਲਕੁਲ ਖੁਰਦ-ਬੁਰਦ ਕੀਤਾ ਜਾਂਦਾ। ਬਹੁਤ ਸਾਰੇ ਕਲੋਨਾਈਜ਼ਰ ਸਸਤੀ ਜਗ੍ਹਾ ਲੈ ਕੇ ਉਸ ਨੂੰ ਮਹਿੰਗੇ ਰੇਟ ਤੇ ਵੇਚਦੇ ਆ। ਅਸੀਂ ਨਾਰਮਲੀ ਗੱਲ ਕਰਦੇ ਆ ਕਿ ਜਦੋਂ ਬਾਹਰ ਅਸੀਂ ਕੋਈ ਜਗ੍ਹਾ ਖਰੀਦਦੇ ਆ ਤਾਂ ਉਸ ਜਗ੍ਹਾ ਦਾ ਜਿਹੜਾ ਰੇਟ ਹੈ ਉਹ ਬਿਲਕੁਲ ਸਸਤਾ ਹੁੰਦਾ, ਤੇ ਜਦੋਂ ਅਸੀਂ ਅਪਰੂਵਡ ਵਾਲੀ ਕਲੋਨੀ ਦੇ ਵਿੱਚ ਖਰੀਦਦੇ ਆ ਤਾਂ ਉਹ ਮਹਿੰਗੀ ਹੁੰਦੀ ਆ। ਪਰ ਹਰ ਮੱਧਮ ਆਦਮੀ ਜਗ੍ਹਾ ਨਹੀਂ ਖਰੀਦ ਸਕਦਾ। ਹੁਣ ਹਰ ਮੱਧਮ ਆਦਮੀ ਮੰਗ ਰਿਹਾ, ਇਨਸਾਫ ਮੰਗ ਰਿਹਾ ਕਿ ਸਾਡੇ ਲਈ ਜਗ੍ਹਾ ਕਿੱਥੇ ਆ, ਜੇ ਅਸੀਂ ਡੇਢ ਲੱਖ ਨੂੰ ਮਰਲਾ ਲੈਣਾ ਤਾਂ ਕਿੱਥੇ ਆ, ਚਾਹੇ ਸਰਕਾਰੀ ਰੇਟ ਹੀ ਲੱਗ ਜਾਵੇ, ਡੇਢ ਲੱਖ ਨੂੰ ਸਰਕਾਰੀ ਰੇਟ ਹੀ ਦੇਣਾ ਪੈ ਜਾਏ, ਪਰ ਉਹ ਜਗ੍ਹਾ ਕਿੱਥੇ ਆ, ਕਿਹੜੀ ਕਲੋਨੀ ਵਿੱਚ ਮਿਲੇਗੀ, ਉਹ ਅਪਰੂਵਡ ਕਲੋਨੀ ਕਿੱਥੇ ਹੈਗੀ ਆ? ਤੁਹਾਡੇ ਸ਼ਹਿਰ ਵਿੱਚ ਕਿਤੇ ਅਪਰੂਵਡ ਕਲੋਨੀ ਹੈਗੀ ਆ ਜਿੱਥੇ ਪੰਜ ਲੱਖ ਤੋਂ ਲੈ ਕੇ ਡੇਢ ਲੱਖ ਦੇ ਲਗਭਗ ਮਰਲਾ ਮਿਲ ਜਾਵੇ? ਜਾਣਕਾਰੀ ਦਿਓ ਕਿ ਤੁਹਾਡੇ ਕਿਹੜੇ ਸ਼ਹਿਰ ਦੇ ਵਿੱਚ ਪੁੱਡਾ ਦੀ ਕਲੋਨੀ ਜਿਸ ਦੇ ਵਿੱਚ ਡੇਢ ਲੱਖ ਨੂੰ ਮਰਲਾ ਜਗ੍ਹਾ ਮਿਲਦੀ ਏ। ਤੁਸੀਂ ਦੱਸੋ ਤੁਹਾਡੇ ਸ਼ਹਿਰ ਵਿੱਚ ਇਹ ਕਲੋਨੀਆਂ ਹੈਗੀਆਂ? ਜਦੋਂ ਪੁੱਡਾ ਦੀ ਗੱਲ ਆਉਂਦੀ ਹੈ ਤਾਂ ਸਕੀਮ ਤਹਿਤ ਆ ਜਾਂਦਾ, ਮੁਲਾਜ਼ਮਾਂ ਦੇ ਅੰਡਰ ਆ ਜਾਂਦਾ ਔਰ ਬਹੁਤ ਸਾਰੀਆਂ ਬੋਲੀ ਦੇ ਪਲਾਟ ਵੀ ਆ ਜਾਂਦੇ ਆ, ਲੇਕਿਨ ਆਮ ਪਬਲਿਕ ਨੂੰ ਇਹ ਜਾਣਕਾਰੀ ਨਹੀਂ ਹੈ, ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਹੈ। ਔਰ ਬਹੁਤ ਸਾਰੇ ਲੋਕਾਂ ਨੇ ਆਸ ਲਗਾਈ ਸੀ ਕਿ ਇੱਥੇ ਜਗ੍ਹਾ ਸਸਤੀ ਮਿਲ ਗਈ, ਚਾਰ ਘਰ ਨਜ਼ਦੀਕ ਹੈਗੇ ਆ ਤਾਂ ਇੱਥੇ ਅਸੀਂ ਘਰ ਬਣਾ ਲਵਾਂਗੇ। ਤਾਂ ਜਦੋਂ ਉਹਨਾਂ ਨੇ ਸਸਤੀਆਂ ਖਰੀਦ ਲਈਆਂ, ਕਲੋਨਾਈਜ਼ਰਾਂ ਨੇ ਪਲਾਟ ਵੇਚ ਦਿੱਤੇ, ਤਾਂ ਹੁਣ ਮੁਸੀਬਤ ਕੀ ਆ ਕਿ ਜਿਹੜੀ ਜੇਸੀਬੀ ਆ ਉਸ ਨੂੰ ਪੀਲੇ ਪੰਜੇ ਦਾ ਨਾਮ ਮਿਲ ਗਿਆ, ਤਾਂ ਉਸਨੇ ਆਪਣੇ ਨਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਆ। ਇਹ ਪੀਲੇ ਪੰਜੇ ਦਾ ਖਲਾਰਾ ਪੈਂਦਾ ਵੇਖੋ ਤੁਸੀਂ, ਇਹ ਕਿਸੇ ਕਲੋਨਾਈਜ਼ਰ ਨੇ ਜਗ੍ਹਾ ਖਰੀਦੀ ਹੋਵੇਗੀ ਔਰ ਜਿਸ ਕੋ ਜਗ੍ਹਾ ਖਰੀਦੀ ਆ ਉਹ ਲੈ ਕੇ ਪੈਸਾ ਚਲਾ ਗਿਆ, ਲੇਕਿਨ ਕਲੋਨਾਈਜ਼ਰ ਦੇ ਪਲਾਟ ਜੇ ਵੀਹ ਪਰਸੈਂਟ ਵੀ ਵਿਕੇ ਹੋਣਗੇ ਤਾਂ ਪੈਸੇ ਵੀ ਪੂਰੇ ਨਹੀਂ ਹੋਏ ਹੋਣਗੇ। ਘਾਟੇ ਕਈ ਤਰ੍ਹਾਂ ਦੇ ਪੈ ਜਾਂਦੇ ਆ। ਹੁਣ ਦੱਸ ਦਈਏ ਕਿ ਪਾਸ ਵਾਲੀਆਂ ਕਲੋਨੀਆਂ, ਸਰਕਾਰ ਨੂੰ ਅਸੀਂ ਮੰਗ ਕਰਦੇ ਆ ਕਿ ਤੁਸੀਂ ਪਾਸ ਵਾਲੀਆਂ ਕਲੋਨੀਆਂ ਦੇ ਵਿੱਚ ਲੱਖ ਡੇਢ ਲੱਖ ਨੂੰ ਮਰਲੇ ਵਾਲੇ ਪਲਾਟ ਵੀ ਰੱਖੋ। ਜੇ ਪਾਸ ਕਰਦੇ ਹੋ ਤਾਂ ਇੱਕ ਕੰਡੀਸ਼ਨ ਰੱਖੋ ਕਿ ਇੱਕ ਜਿਵੇਂ ਕਿ ਪਿੰਡ ਦੇ ਵਿੱਚ ਸਰਕਾਰੀ ਪਲਾਟ ਮਿਲਦੇ ਆ, ਤਾਂ ਜਿਵੇਂ ਤੁਸੀਂ ਵੇਖਿਆ ਕਿ ਬਹੁਤ ਸਾਰੀਆਂ ਕਲੋਨੀਆਂ ਜਿਹੜੀਆਂ ਸ਼ਹਿਰ ਦੇ ਵਿੱਚੋਂ ਵੀ ਬਾਹਰ ਨਿਕਲਦੀਆਂ ਜੋ ਸਰਕਾਰ ਵੱਲੋਂ ਪਲਾਟ ਦਿੱਤੇ ਜਾਂਦੇ ਆ, ਪਿੰਡਾਂ ਵਿੱਚ ਵੀ ਸਰਕਾਰ ਵੱਲੋਂ ਪਲਾਟ ਦਿੱਤੇ ਜਾਂਦੇ ਆ। ਜੇ ਉਹ ਜਗ੍ਹਾ ਨਹੀਂ ਰਹੀਆਂ ਤਾਂ ਫਿਰ ਤੁਸੀਂ ਜਿਹੜੀਆਂ ਪੁੱਡਾ ਅਪਰੂਵਡ ਕਲੋਨੀਆਂ ਕਰ ਰਹੇ ਹੋ ਉਸ ਦੇ ਵਿੱਚ ਵੀ ਲਾਜ਼ਮੀ ਕਰ ਦਿਓ ਕਿ ਇੱਕ ਦੋ ਕਿੱਲੇ ਦੇ ਵਿੱਚ ਡੇਢ ਲੱਖ ਨੂੰ ਮਰਲਾ, ਇੱਕ ਲੱਖ ਨੂੰ ਮਰਲੇ ਵਾਲੇ ਪਲਾਟ ਵੀ ਹੋਣੇ ਚਾਹੀਦੇ ਆ।
ਹੁਣ ਪਤਾ ਨਹੀਂ ਕੀ ਕੀ ਰੇਟ ਹੈ, ਕੀ ਨਹੀਂ ਹੈ। ਜੋ ਸਰਕਾਰੀ ਰੇਟ ਹੈ ਉਹ ਕੀ ਹੈ, ਜੋ ਆਮ ਪਬਲਿਕ ਵਾਸਤੇ ਰੇਟ ਹੈ ਉਹ ਕੀ ਹੈ, ਲੇਕਿਨ ਪਾਸ ਵਾਲੇ ਰੇਟ ਕਿੱਥੇ ਕਿੱਥੇ ਸਸਤੇ ਨੇ, ਲੋਕਾਂ ਨੂੰ ਜਾਣਕਾਰੀ ਦਿਓ। ਜੇ ਤੁਹਾਡੇ ਧਿਆਨ 'ਚ ਹੋਵੇ ਤਾਂ ਸਾਨੂੰ ਕਮੈਂਟ ਕਰਿਓ, ਅਸੀਂ ਲੋਕਾਂ ਤੱਕ ਜਾਣਕਾਰੀ ਪਹੁੰਚਾਵਾਂਗੇ, ਕਿਉਂਕਿ ਲੋਕਾਂ ਵਾਸਤੇ ਇਹ ਮੁਸ਼ਕਿਲਾਂ ਹੋ ਗਈਆਂ ਨੇ, ਘਰ ਬਣਾਉਣੇ ਔਖੇ ਹੋ ਗਏ ਆ, ਜਗ੍ਹਾ ਮਹਿੰਗੀਆਂ ਹੋ ਗਈਆਂ ਨੇ। ਔਰ ਜੇ ਪੁੱਡਾ ਤੋਂ ਪਾਸ ਜਗ੍ਹਾ ਲੈਂਦੇ ਆ, ਜੇ ਅਸੀਂ ਨਗਰ ਕੌਂਸਲ ਤੋਂ ਪਾਸ ਜਗ੍ਹਾ ਲੈਂਦੇ ਆ, ਜੋ ਕਮੇਟੀ ਵੱਲੋਂ ਪਾਸ ਹੈ, ਤਾਂ ਉਸ ਦੇ ਵਿੱਚ ਵੀ ਪਲਾਟ ਮਹਿੰਗੇ ਹੋ ਜਾਂਦੇ ਆ। ਤਾਂ ਅਸੀਂ ਇਹੀ ਚਾਹੁੰਦੇ ਆ ਕਿ ਸਸਤੀ ਕਲੋਨੀ ਵੀ ਗਵਰਨਮੈਂਟ ਵੱਲੋਂ ਜ਼ਰੂਰ ਹੋਣੀ ਚਾਹੀਦੀ ਆ। ਹਰ ਇੱਕ ਕਲੋਨੀ ਦਾ ਅਲੱਗ-ਅਲੱਗ ਰੇਟ ਹੋਣਾ ਚਾਹੀਦਾ। ਇੱਕ ਦੋ ਕਿੱਲੇ ਦੀ ਵੀ ਕਲੋਨੀ ਹੋਣੀ ਚਾਹੀਦੀ ਆ, ਪਾਸ ਹੋਣੀ ਚਾਹੀਦੀ ਆ, ਵੀ ਦੋ ਕਿੱਲੇ ਵਾਲੀ ਕਲੋਨੀ ਵੀ ਕੋਈ ਪਾਸ ਕਰ ਲਵੇ। ਪੰਜ ਪੰਜ ਕਿੱਲੇ ਜਦੋਂ ਜਗ੍ਹਾ ਖਰੀਦਣੀ ਆ ਤਾਂ ਪੈਸੇ ਬਹੁਤ ਲੱਗ ਜਾਂਦੇ ਆ, ਤਾਂ ਫਿਰ ਉਹਨਾਂ ਪੈਸਿਆਂ ਕਰਕੇ ਮੁਸ਼ਕਲਾਂ ਆਉਂਦੀਆਂ। ਔਰ ਕਿਹੜਾ ਕਲੋਨਾਈਜ਼ਰਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਆਮ ਜਨਤਾ ਨੂੰ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਔਰ ਸਰਕਾਰ ਨੂੰ ਕੀ ਮੁਸ਼ਕਲਾਂ ਆ ਰਹੀਆਂ ਨੇ, ਔਰ ਇਹਦੇ ਬਾਰੇ ਜਿਹਦੇ ਕੋਲ ਵੀ ਕੋਈ ਜਾਣਕਾਰੀ ਹੋਵੇ ਕਮੈਂਟ ਜ਼ਰੂਰ ਕਰਿਓ, ਤਾਂ ਜੋ ਆਮ ਜਾਣਕਾਰੀ ਆਮ ਲੋਕਾਂ ਤੱਕ ਪਹੁੰਚ ਸਕੇ। ਔਰ ਅਸੀਂ ਇਹੀ ਚਾਹੁੰਦੇ ਹਾਂ ਵੀ ਸਰਕਾਰ ਵੱਲੋਂ ਆਪਣੇ ਜੋ ਨਿਯਮ ਹੈ ਉਹਨਾਂ ਉੱਤੇ ਪੂਰੀ ਸਖਤੀ ਹੋਣੀ ਚਾਹੀਦੀ ਆ। ਸਰਕਾਰ ਦੇ ਨਿਯਮ ਪੂਰੇ ਪੱਕੇ ਹੋਣੇ ਚਾਹੀਦੇ ਆ। ਜਿਵੇਂ ਇਹ ਪੀਲਾ ਪੰਜਾ ਫਿਰ ਰਿਹਾ, ਐਵੇਂ ਪੀਲਾ ਪੰਜਾ ਫਿਰਨਾ ਚਾਹੀਦਾ, ਪਰ ਲੋਕਾਂ ਦੀ ਆਵਾਜ਼ ਵੀ ਵੇਖਣੀ ਚਾਹੀਦੀ ਆ ਕਿ ਲੋਕਾਂ ਨੂੰ ਸਸਤੇ ਪਲਾਟ ਤੁਸੀਂ ਕਿੱਥੇ ਦੇ ਰਹੇ ਹੋ, ਕਿਹੜੀ ਕਲੋਨੀ ਪਾਸ ਕਰਕੇ ਉਸ ਵਿੱਚ ਦੇ ਰਹੇ ਹੋ, ਤਾਂ ਫਿਰ ਤੁਸੀਂ ਪੀਲਾ ਪੰਜਾ ਫੇਰ ਰਹੇ ਹੋ। ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।